ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਇੱਕ ਵਾਰ ਫੇਰ ਸਵਾਗਤ ਹੈ ਜੀ ਨਵੇਂ ਬਲੌਗ 'ਚ। ਸੋ ਅੱਜ ਦਾ ਜਿਹੜਾ ਬਲੌਗ ਹੈਗਾ ਜੀ, ਸਾਡੇ ਗੁਰਦੁਆਰਾ ਸਾਹਿਬ ਪਾਲਕੀ ਸਾਹਿਬ ਆਣੀ ਹੈ ਜੀ ਨਵੀਂ। ਸੋ ਪਹਿਲਾਂ ਜਿਹੜੀ ਹੈਗੀ ਤੀ ਪਾਲਕੀ ਤੁਸੀਂ ਦੇਖੀ ਵੀ ਹੈ ਕਾਫੀ ਬਲੌਗਾਂ 'ਚ, ਉਹ 2002 ਦੀ ਹੈ। ਇਹ 2000 ਹੁਣ 25 ਚੱਲਦਾ, ਦੇਖ ਲਓ ਕਿੰਨਾ ਟਾਈਮ ਹੋ ਗਿਆ। ਸੋ ਇਹ ਸੇਵਾ ਜਿਹੜੀ ਸਾਡੇ ਚਾਚਾ ਤਾਇਆ ਜੀ ਅਮਰੀਕਾ ਤੇ ਹੈ, ਛਿੰਦ ਤਾਇਆ ਜੀ, ਉਹਨਾਂ ਵੱਲੋਂ ਇਹ ਸੇਵਾ ਲਈ ਗਈ ਤੀ। ਸੋ ਪਿਛਲੀ ਵਾਰ ਵੀ ਜਿਹੜੀ ਪਹਿਲੀ ਪਾਲਕੀ ਤੀ, ਜਦ ਵੀ ਉਹਨੇ ਮੇਰਾ ਸੇਵਾ ਦਿੱਤੀ ਹੈ, ਫਿਰ ਜਿਹੜੀ ਹੁਣ ਵਾਲੀ ਹੁਣ ਵੀ। ਸੋ ਜਿਹੜੀ ਇਹ ਪਾਲਕੀ ਬਣੀ ਹੈ, ਇਹ ਬਣੀ ਹੈ ਪਟਿਆਲੇ 'ਚ। ਪਟਿਆਲੇ ਤੋਂ ਹੁਣ ਲੈ ਕੇ ਆਂਦੇ ਆ, ਸਵੇਰ ਦੇ ਗਏ ਵੇ ਤੇ ਘੰਟੇ ਜਾਂ 2 ਘੰਟੇ ਤੱਕ ਕਹਿੰਦੇ ਆ ਜਾਣਾ। ਸੋ ਤੁਹਾਨੂੰ ਜਦ ਮਿਲੂੰਗੇ, ਜਦ ਚੱਲਦੇ ਹਾਂ ਫਿਰ ਗੁਰਦੁਆਰਾ ਸਾਹਿਬ ਨੂੰ। ਇਹ ਸਾਡੇ ਤਾਇਆ ਜੀ ਅਮਰੀਕਾ ਤੋਂ। ਇਹ ਆ ਗਈ ਜੀ ਪਾਲਕੀ ਸਾਹਿਬ। ਸਾਡੇ ਤਾਇਆ ਜੀ।
ਮੱਖਣ, ਮੱਖਣ।
ਹਾਂਜੀ ਭਾਜੀ, ਕੀ ਹਾਲ ਚਾਲ ਹੈ?
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਜੀ?
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਜੀ, ਕੀ ਹਾਲ ਹੈ?
ਅੱਜ ਪਿੰਡ ਬੈਂਸਾਂ ਦੇ ਵਿੱਚ ਪਾਲਕੀ ਸਾਹਿਬ ਆ ਚੁੱਕੇ ਨੇ ਪਟਿਆਲੇ ਤੋਂ। ਸਾਧ
ਇਹ ਸੇਵਾ ਤਾਏ ਵੱਲੋਂ।
ਹਾਂ, ਸਾਧ ਸੰਗਤ ਜੀ ਅੱਜ ਪਿੰਡ ਦੇ ਸਾਰੇ ਸੂਝਵਾਨ ਬੰਦੇ ਪਹੁੰਚ ਰਹੇ ਨੇ। ਪਾਲਕੀ ਸਾਹਿਬ ਆ ਗਏ ਨੇ।
ਚਲੀਏ ਹੁਣ ਗੁਰਦੁਆਰੇ ਸਾਹਿਬ, ਇਹਨਾਂ ਦੇ ਤਾਏ ਵੱਲੋਂ ਸੇਵਾ ਹੈ ਜੀ। ਸੋ ਇਹ ਸਪੀਕਰ ਵੀ ਤੇ ਇਹ ਹੈ ਜੀ ਪਾਲਕੀ ਸਾਹਿਬ। ਲੈ ਚੱਲੇ ਪਾਲਕੀ ਸਾਹਿਬ। ਇੱਧਰ ਗੋਲਕ ਵੀ ਸਟੀਲ ਦੀ ਲੈ ਆਂਦੀ। ਪਾਠ ਹੁੰਦਾ ਹੈ ਜੀ।
ਸੋਲਾ ਤੇਰਾ ਕੀਹਾ ਸੋ ਘਰ ਕੀਹਾ ਜਿਤ ਵੈ ਸਭ ਬਾਜੀ ਤੇਰੀ ਨਾਰ ਅਨੇਕਾ ਸੰਖਾ ਕੀਤੀ ਤੇਰੀ ਵਾਵਣਹਾਰੀ ਕੀਤੇ ਤੇਰੀ।
ਬਸ ਠੀਕ ਹੈ। ਸੋ ਇਹ ਪਾਲਕੀ ਹੈਗੀ ਪੁਰਾਣੀ, ਇੱਧਰ ਵਾਲੀ ਹੈਗੀ ਨਵੀਂ। ਵਲੋਗਿੰਗ। ਇਹ ਹੈ ਜੀ, ਇਹ ਪੁਰਾਣੀ ਹੈ, ਸੋ ਇਹ ਨਵੀਂ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੋਈ ਪਰਿਵਾਰ ਨਹੀਂ ਕਰ ਸਕਦਾ। ਜਿਹੜਾ ਸਾਡੇ ਕੋਲ ਪਰਿਵਾਰ ਦਾ ਹੁਕਮ ਹੋਵੇ, ਉਹ ਆਪਣੇ ਖਜ਼ਾਨੇ ਵਿੱਚੋਂ ਮਾਇਆ ਕੱਢਣੀ ਬੜੀ ਔਖੀ ਹੈ। ਪਰ ਧੰਨ ਇਹ ਪਰਿਵਾਰ, ਬੰਗਾ ਪਰਿਵਾਰ, ਖਾਸ ਕਰਕੇ ਸਰਦਾਰ ਬਲਵਿੰਦਰ ਸਿੰਘ ਜੀ ਗਿੱਲ ਬੰਗਾ, ਜਿਹੜੇ ਕਿ ਤਕਰੀਬਨ 15 ਸਾਲ ਬਾਅਦ ਆਪਣੇ ਜਨਮ ਭੂਮੀ ਤੇ ਇਹਨਾਂ ਨੇ ਬੈਠ ਪਾਇਆ। ਔਰ ਪਿਛਲੇ ਸਮੇਂ ਦੇ ਵਿੱਚ ਵੱਖ-ਵੱਖ ਸਮੇਂ ਦੇ ਉੱਤੇ ਜਦੋਂ ਵੀ ਕਦੇ ਅਸੀਂ ਪਿੰਡ ਵਿੱਚੋਂ ਇਹਨਾਂ ਨੂੰ ਆਵਾਜ਼ ਮਾਰੀ, ਤਾਂ ਇਹ ਫੇਰ ਸਵਾਰੀ ਦਾ ਭਾਵੇਂ ਚਲੇ ਗਏ, ਪਰ ਆਤਮਿਕ ਤੌਰ ਤੇ ਇਹਨਾਂ ਦੀ ਜਿਹੜੀ ਕਰਦੇ ਸਨ, ਲੋਕ ਘਰੇ ਪਾਉਣ ਵਿੱਚ ਗਏ ਹਨ, ਆਪ ਨਹੀਂ ਕਿਤੇ ਕਿਤੇ ਨਹੀਂ ਆਏ ਹੋ ਸਕਦੇ। ਹੁਣ ਇਹਨਾਂ ਨੇ ਬਹੁਤ ਜ਼ਿਆਦਾ ਸੇਵਾ ਕਰੀ ਆ, ਕੁਝ ਨਗਰ ਦੇ ਕੰਮਾਂ ਦੇ ਵਿੱਚ, ਕੁਝ ਲੰਗਰਾਂ ਦੇ ਵਿੱਚ ਤੇ ਕੁਝ ਜੋ ਆਹ ਅੱਜ ਪਾਲਕੀ ਸਾਹਿਬ ਆਈ ਹੈ, ਇਹਦੇ ਵਿੱਚ ਲਗਾਏ ਹਨ। ਸੋ ਐਡੀ ਵੱਡੀ ਸੇਵਾ ਕਰਨੀ ਇਹ ਵਿਰਲਿਆਂ ਦੇ ਹਿੱਸੇ ਆਉਂਦੀ ਹੈ। ਗੁਰੂ ਮਹਾਰਾਜ, ਅਸੀਂ ਸਾਰੀ ਸੰਗਤ ਅਰਦਾਸ ਕਰਦੇ ਹਾਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਅੱਗੇ, ਗੁਰੂ ਸਾਹਿਬਾਨ ਦੇ ਅੱਗੇ, ਕਿ ਜਿੰਨਾ ਵੀ ਇਹਨਾਂ ਨੂੰ ਵੱਧ ਤੋਂ ਵੱਧ ਤਰੱਕੀ ਬਖਸ਼ੋ। ਤੇ ਸੁੱਖਾਂ ਵਾਲਾ ਗੁਰੂ ਸਾਹਿਬ ਨੂੰ ਲੈ ਕੇ ਸੇਵਾ ਕਰਨੀ ਹੈ। ਰੰਗੀਨ ਰੱਖਣ ਲਗਾਉਣੇ ਆਉਣ ਤੋਂ ਬਹੁਤ ਇਹਨਾਂ ਦੇ ਮਨ ਵਿੱਚ ਭਾਈ ਕੁਲਦੀਪ ਸਿੰਘ ਜੀ ਮੰਗਲ।
ਉਹਨਾਂ ਨੂੰ ਕਰ ਰਹੇ ਹਨ ਕਿ ਆਪਣੇ ਪਿੰਡ ਦੇ ਵਿੱਚ ਕੁਝ ਨਾ ਕੁਝ ਕਰਕੇ ਦੱਸੀਏ ਔਰ ਆਪਣੇ ਪਿੰਡ ਨੂੰ ਮਾਡਲ ਗ੍ਰਾਮ ਬਣਾਈਏ। ਕੁਝ ਪੰਚਾਇਤ ਤੋਂ ਵੀ ਕੋਸ਼ਿਸ਼ ਕਰਨਗੇ, ਇਹਨਾਂ ਦੇ ਭਤੀਜਾ ਸਾਹਿਬ ਗੁਰਵਿੰਦਰ ਸਿੰਘ ਬੰਗਾ, ਉਹ ਵੀ ਨਾਲ ਹਨ, ਉਹ ਵੀ ਕੋਸ਼ਿਸ਼ ਕਰਨਗੇ, ਕੁਝ ਇਹਨਾਂ ਨੇ ਕੋਸ਼ਿਸ਼ ਕਰਨੀ ਹੈ। ਆਪਣਾ ਜਿਹੜਾ ਬੈਂਸ ਪਿੰਡ ਹੈ, ਤਾਂ ਕਿ ਆਉਣ ਜਾਣ ਵਾਲਾ ਜਿਹੜਾ ਵੀ ਆ ਕੇ ਦੇਖੇ ਕਿ ਪਿੰਡ ਦੇ ਵਿੱਚ ਇੱਕ ਵਧੀਆ ਮਕਾਨ ਵਸ ਰਹੇ ਹਨ, ਇਹਨਾਂ ਨੇ ਵਧੀਆ ਸਾਫ਼ ਸਫਾਈ ਰੱਖੀ ਹੋਈ ਹੈ। ਸਾਰੇ ਬਖਸ਼ਿਸ਼ ਕਰਨ ਤਾਂ ਕਿ ਆਪਣੇ ਨਗਰ ਦੀ ਸੇਵਾ, ਆਪਣੇ ਜਨਮ ਭੂਮੀ ਦੀ ਸੇਵਾ ਕਰਦੇ ਰਹਿਣ। ਸੋ ਹੁਣ ਸੁਖਾਸਨ ਹੋਣਗੇ, ਗੁਰੂ ਮਹਾਰਾਜ ਆਪਣੇ ਸੁਖਾਸਨ ਸਥਾਨ ਤੇ ਜਾਣਗੇ, ਫਿਰ ਸਾਰੀ ਸੰਗਤ ਨੇ ਆਉਣਾ ਹੈ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀਰਤਨ ਸੋਹਿਲਾ ਮੇਰੀ ਨਿਰਭਉ ਸਤਿਗੁਰ ਨਾਮ ਪਾਈ ਜਿਸ ਵਜੈ ਸਦਾ ਸੁਖ ਹੋਏ ਰਹਾਉ। ਜਿਨ ਜੀੜੇ ਸਮਾਰੀਆਂ ਦੇਖੈ ਤਾਂ ਦੇਖਣਹਾਰ, ਤਿਸ ਦਾ ਕੀਰਤਨ ਨਾ ਹੋਵੈ ਸਦਾ ਸੇਵਾ ਵਾਰ।
ਚਲੋ ਜੀ, ਇਹ ਤੀ ਪੁਰਾਣੀ
ਵਧੀਆ ਠੀਕ ਹੈ ਜੀ।
ਇਹ ਚੀਜ਼।
ਰੁਮਾਲਾ ਸਾਹਿਬ ਇੱਥੇ ਰੱਖਦੇ ਆ ਗੋਲਕ ਦੇ ਉੱਤੇ।
ਇਹ ਰੁਮਾਲਾ ਸਾਹਿਬ ਰੱਖਣ ਵਾਸਤੇ ਹੈ।
ਇਹ ਰੁਮਾਲਾ ਸਾਹਿਬ ਰੱਖਣ ਵਾਸਤੇ। ਇੱਥੇ ਗੋਲ ਅੰਦਰਲੇ ਬੰਨੇ ਅੰਦਰ ਰੱਖ ਲਓ।
ਠੀਕ ਹੈ ਜੀ।
ਇੱਧਰ ਰੱਖ ਲੈਣੇ ਆ ਦੋ ਦੋ।
ਠੀਕ ਹੈ, ਠੀਕ ਹੈ ਜੀ, ਠੀਕ ਹੈ। ਦੂਸਰੀ ਹੈਗਾ ਇਹ ਪਾਲਕੀ ਸਾਹਿਬ ਵਾਸਤੇ ਨਾ, ਸੋਰੀ, ਜਿੱਦਾਂ ਘਰ ਹੀ ਲੈ ਕੇ ਜਾਂਦੇ।
ਲੈ ਕੇ ਜਾਂਦੇ ਨਾ ਮਹਾਰਾਜ ਕਿਤੇ ਘਰੇ, ਉਹਦੇ ਵਾਸਤੇ ਆ।
ਠੀਕ ਹੈ। ਉਧਰ ਗੋਲਕ ਨਵੀਂ ਹੋ ਗਈ, ਇੱਧਰ ਪਾਲਕੀ ਸਾਹਿਬ ਨਵੀਂ ਹੋ ਗਈ।
ਗੋਲਕ ਆ ਗਈ ਨਵੀਂ।
ਸੋ ਇਹ ਤੀ ਪੁਰਾਣੀ, ਇਹ ਆ ਗਈ ਨਵੀਂ। ਇਹ ਪਾਲਕੀ ਸਾਹਿਬ ਪੁਰਾਣੀ ਗਈ ਅੰਦਰ। ਹਾਂਜੀ ਭਾਜੀ। ਸੋ ਹੁਣ ਆ ਲਾਈਟ ਅੰਦਰ ਤੇ ਬਾਲ ਲਿਓ, ਕੋਈ ਨਾ, ਤੁਹਾਨੂੰ ਦੱਸਦੇ ਹਾਂ ਬਾਅਦ 'ਚ। ਚਲੋ ਜੀ, ਇਹ ਸਾਡੇ ਤਾਇਆ ਜੀ ਅਮਰੀਕਾ ਤੋਂ, ਸ਼ਿੰਦ ਤਾਇਆ ਜੀ, ਇਹਨਾਂ ਵੱਲੋਂ ਇਹ ਪਾਲਕੀ ਦੀ ਸੇਵਾ ਹੈ ਜੀ। ਹਾਂਜੀ ਤਾਇਆ ਜੀ, ਠੀਕ ਹੈ ਜੀ। ਚਲੋ ਜੀ, ਇਹ ਹੈਗੀ ਨਵੀਂ ਗੋਲਕ, ਇਹਦਾ ਵੀ ਕੰਮ ਵਾਹ ਜੀ ਵਾਹ, ਇੱਥੇ ਪੈਸੇ ਪਿਆ ਕਰਨੇ। ਨਵੀਂ ਹੈ ਸਟੀਲ ਦੀ, ਠੀਕ ਹੈ ਜੀ, ਵਧੀਆ ਹੈ। ਇਹ ਹੁਣ ਇਹ ਪੁਰਾਣੀ ਤੀ, ਇਹ ਵੀ ਬਦਲ ਦੇਣੀ। ਠੀਕ, ਚਲੋ।
ਇਹ ਪਤਾ ਕਿੱਦਾਂ ਇਹ ਮਹਾਰਾਜ ਨੇ ਬਣਾਤਾ ਹੈ ਜੀ।
ਇਹ ਮਹਾਰਾਜ ਨੇ ਵਾਸਤੇ ਵਧੀਆ ਹੈ ਜੀ। ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਵਧੀਆ ਚੀਜ਼ ਬਣੀ ਹੈ ਜੀ।
ਨਾਲੇ ਛਤਰ ਦਾ ਛਤਰ ਉੱਪਰ ਤੇ।
ਇੱਦਾਂ ਦੀ ਡੈਕੋਰੇਸ਼ਨ।
ਲਾਈਟਾਂ ਵੀ ਇਹ ਬਲਦੀਆਂ ਇਹ 'ਚ ਹੈ, ਉੱਧਰ ਵੀ ਹੈਗਾ ਹੈ। ਲਾਈਟਾਂ ਨੂੰ ਹੁਣ ਲਾਉਣਾ ਪੈਣਾ ਨਾ ਉੱਧਰ, ਸ਼ੂਅ ਸ਼ਾਹ ਲਾਉਣਾ ਪੈਣਾ ਇੱਧਰ ਆਲਾ ਦੁਆਲਾ, ਤਾਂ ਫਿਰ ਲਾਈਟਾਂ ਬਲੂੰਗੀਆਂ। ਪਹਿਲਾਂ ਤੁਸੀਂ ਲਾਈਟਾਂ ਬਲਦੀ ਦੇਖਣੀ। ਚਲੋ ਜੀ, ਅੱਜ ਦਾ ਇੰਨਾ ਕੁ ਬਲੌਗ। ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।